ਕੀ ਹੋਇਆ ਨਾਨੀ ਨੂੰ ਏਡੀ ਛੇਤੀ?
ਨਾਨੀ ਤੇ ਵਿਚਾਰੀ ਮੰਜੇ ਤੇ ਹੀ ਸੀਗੀ। ਵਿਚਾਰੀ ਯਾਦ ਕਰਦੀ ਸੀਗੀ, ਮੇਰੇ ਆਉਣ ਦੋਹਤੀਆਂ ਦੋਹਤੇ ਸਾਰੇ ਮਿਲ ਜਾਣ ਮੈਨੂੰ, ਤੇ ਮੇਰੇ ਕੋਲ ਤੱਤੀ ਕੋ ਘਰੋਂ ਹੀ ਨਹੀਂ ਨਿਕਲਿਆ ਗਿਆ। ਕੀ ਕਰਦੀ, ਮੈਂ ਤੇ ਆਪ ਹੀ ਮੁਸੀਬਤ ਵਿੱਚ ਫਸੀ ਸੀਗੀ। ਤੇ ਅੱਗੇ ਨਾਨਕੇ ਕਿੱਥੋਂ, ਪੇਕੇ ਜਾਣ ਦਾ ਨਹੀਂ ਟਾਈਮ ਹੈਗਾ।
ਕਮਲ ਪੈ ਗਿਆ ਪੁੱਤ।
ਉਹ ਤੇ ਮਾਂ ਮੇਰੀ ਕਹਿਣ ਡਈ ਆ ਵੀ ਹੁਣ ਨਾ ਤੂੰ ਉੱਥੇ ਆਉਣ ਜੋਗੀ, ਨਾ ਮੈਂ ਇੱਥੇ ਆਉਣ ਜੋਗੀ।
ਚੁੱਪ ਕਰ ਜਾ, ਚੁੱਪ ਕਰ ਜਾ ਪੁੱਤ। ਤੂੰ ਇਹ ਹੱਥ ਜੋੜ ਮਹਾਰਾਜ ਗਾੜੀ, ਮਨਜੋਤ ਠੀਕ ਠਾਕ ਰਵੇ, ਇਹ ਆਪਣੇ ਘਰ ਆ ਜੇ ਕਿਸੇ ਤਰ੍ਹਾਂ ਪੈਸਾ ਧੇਲਾ ਦੇ ਕੇ ਤੇ ਇਹ ਆਪਣੇ ਘਰ ਆਵੇ। ਨਾਨੀ ਪੱਕਾ ਵਿਆੜ ਹੀ ਸਮਝ ਲਾ, ਕਰਮਾਂ ਭਾਗਾਂ ਵਾਲੀ ਸੀਗੀ। ਮਾਪੇ ਤੇ ਸਦਾ ਰਹਿੰਦੇ ਤੇ ਨਾਨੀਆਂ ਨਾਨੇ ਕਿੱਥੇ ਰਹਿੰਦੇ ਆ ਪੁੱਤ? ਨਾਲੇ ਵੀ ਉਹਨੇ ਦੋਹਤੀ ਵਿਆਹੀ, ਤੂੰ ਦੋਹਤੀ ਲੱਗਦੀ ਆ ਉਹਦੀ। ਮੰਨਿਆ ਵੀ ਦੁੱਖ ਬਹੁਤ ਹੁੰਦਾ ਵਾ, ਨਾਨੀਆਂ ਵੀ ਬਹੁਤ, ਨਾਨੀਆਂ ਨਾਨਿਆਂ ਨਾਲ ਹੀ ਨਾਨਕੇ ਹੁੰਦੇ ਆ। ਤੇ ਚੱਲ ਪਤਾ ਕੀ ਆ, ਹੁਣ ਤੂੰ ਮਹਾਰਾਜ ਕੋਲ ਸੁੱਖ ਮੰਗ ਮਨਜੋਤ ਦੀ। ਹੁਣ ਇਹ ਥੋੜਾ ਵੱਸ ਸੀ ਕਿਸੇ ਦਾ। ਜੇ ਹੁਣ ਮਨਜੋਤ ਠੀਕ ਠਾਕ ਹੁੰਦਾ, ਘਰ ਹੁੰਦਾ, ਕੋਈ ਗੱਲਬਾਤ ਨਾ ਹੁੰਦੀ, ਅਸੀਂ ਤੇ ਤੇਰੇ ਨਾਲ ਆਪ ਜਾਣਾ ਸੀਗਾ। ਤੇ ਹੁਣ ਜੇ ਤੂੰ ਕਵੇਂ ਤੇ ਫਿਰ ਅਸੀਂ ਚੱਲ ਜਾਈਏ, ਜੇ ਅਸੀਂ ਚੱਲ ਜਾਈਏ ਤੇ ਤੂੰ ਕੱਲੀ ਇੱਥੇ ਰੋਂਦੀ ਰਵੇਂਗੀ ਤੇ ਸਾਡਾ ਤੇ ਧਿਆਨ ਰਹਿਣਾ ਵਿੱਚ ਹੀ। ਤੇ ਚੁੱਪ ਕਰ ਜਾ।
ਭਾਵੇਂ ਜਿੱਦਾਂ ਮਰਜ਼ੀ ਹੈਗੀ, ਜਾਣਾ ਤੇ ਹੁੰਦਾ ਹੀ ਆ ਹਰ ਇੱਕ ਨੇ ਇੱਕ ਦਿਨ। ਬਸ ਆਹੀ ਹੁੰਦਾ ਵਾ ਵੀ ਬੰਦਾ ਐਂਡਲੇ ਟਾਈਮ ਜਾ ਕੇ ਤੇ ਮੂੰਹ ਤੇ ਵੇਖ ਲੈਂਦਾ ਵਾ। ਮੇਰੇ ਕਰਮਾਂ 'ਚ ਤੇ ਉਹ ਵੀ ਨਹੀਂ ਹੈਗਾ ਨਾ ਹੁਣ। ਹੁਣ ਆਪਣੇ ਘਰ ਹੀ ਮੁਸੀਬਤ ਪਈ ਹੈ ਤੇ ਮੈਂ ਹੁਣ ਉੱਥੇ ਜਾ ਕੇ ਤੇ ਕੀ ਉੱਥੇ ਕਰੂੰਗੀ ਮੈਂ?
ਬਹੁਤ ਮਾੜਾ ਹੋਇਆ ਵਾ, ਕੀ ਕਰੇ ਬੰਦਾ। ਆਹ ਜਿਹੜਾ ਵਕਤ ਵਾ, ਇਹ ਇੱਕ ਵੇਲੇ ਦਾ ਪੈ ਗਿਆ ਆਪਣੇ ਘਰ ਜਿਹੜਾ ਪਿਆ ਵਾ।
ਸੁਣਦੀ ਤੇ ਸੁਣਦੇ ਤੇ ਹੁੰਦੇ ਸੀਗੇ ਕਿ ਰੱਬ ਹੇਠਾਂ ਉਤਰ ਕੇ ਲੜਦਾ ਮੇਰੇ ਨਾਲ, ਤੇ ਮੈਂ ਤੇ ਲੜਦਾ ਹੀ ਵੇਖ ਲਿਆ ਵਾ ਹੁਣ।
ਹੁਣ ਤੇ ਸਾਹਮਣੇ ਹੋ ਗਿਆ ਸਾਰਾ ਕੁਛ ਹੀ ਕਿ ਉਹ ਗੱਲ ਵੀ ਜੇ ਮਨਜੋਤ ਨੂੰ ਲੈ ਕੇ ਗਏ ਤੇ ਮਗਰੇ ਹਾਂ ਤੈਨੂੰ ਫੋਨ ਆ ਗਿਆ ਵਾ, ਕਮਲ ਪੈ ਗਿਆ ਵਿੱਚੇ ਹੀ। ਚੱਲ ਟੈਨਸ਼ਨ ਨਾ ਲੈ, ਕੋਈ ਨਹੀਂ ਮੇਰਾ ਪੁੱਤ, ਮਨਜੋਤ ਆਉਂਦਾ ਵਾ ਨਾ ਘਰ ਤੇ ਫੇਰ ਤੁਸੀਂ ਜਾਇਓ ਤੇ ਹੋ ਆਇਓ, ਸਾਰੇ ਕੰਮ ਬਾਬੇ ਨੇ ਚੰਗੇ ਕਰ ਦੇਣੇ ਆ। ਪੈਸੇ ਲੈ ਗਿਆ ਤੇਰਾ ਚਾਚਾ ਬਥੇਰੇ, ਹੋਰ ਉਹਨੂੰ ATM ਦੇ ਦਿੱਤਾ, ਮੈਂ ਕਿਹਾ ਉੱਥੇ ਕਢਾ ਕੇ ਜਿੰਨੇ ਲੱਗਣਗੇ ਉੱਥੇ ਦੇ ਦਿਓ, ਤੇ ਮੁੰਡਾ ਲੈ ਕੇ ਘਰ ਆਉਣਾ ਜੇ। ਮੈਂ ਤੁਹਾਨੂੰ ਬਥੇਰੀ ਪੱਕੀ ਕਰਕੇ ਘਲਾਇਆ ਵਾ। ਤੇ ਆ ਜਾ ਚੱਲੀਏ ਤੂੰ ਸਾਡੇ ਘਰ ਨੂੰ।
ਚਲੋ ਚਾਚੀ ਜੀ, ਤੁਸੀਂ ਇੰਨਾ ਕਰਨ ਡੇ ਜੇ ਤੇ ਜਿਹੜਾ ਦੁੱਖ ਦਰਦ ਵਿੱਚ ਹੱਥ ਫੜਦਾ ਉਹ ਵੀ ਚੇਤੇ ਰਹਿੰਦਾ।
ਪਰ ਸਾਨੂੰ ਤੇ ਬਲਜੀਤ ਜਿਹੜੀ ਠੋਕਰਾਂ ਕੀ ਮਾਰਨੇ, ਬਲਜੀਤ ਤੇ ਸਾਨੂੰ ਜੀਣ ਨਹੀਂ ਦਿੰਦੀ ਕਿਸੇ ਪਾਸੇ ਵੀ। ਤੁਸੀਂ ਆਂਦੀ ਸੋਨਾ ਲੈ ਲੈ ਕੇ ਪੈਸੇ ਦੇਣ ਡਏ ਆ। ਹੁਣ ਮੇਰਾ ਫਰਜ਼ ਨਹੀਂ ਬਣਦਾ ਤੇਰੇ ਨਾਲ ਇਹ ਗੱਲਾਂ ਕਰਨ ਦਾ ਵੀ ਹੁਣ ਤੂੰ ਆਪਣੀ ਨਾਨੀ ਬਾਰੇ ਮੈਨੂੰ ਦੱਸਿਆ ਵਾ, ਪਰ ਮੇਰੇ ਕੋਲ ਰਿਹਾ ਨਹੀਂ ਜਾਂਦਾ। ਆਂਦੀ ਤੁਸੀਂ ਤੇ ਸੋਨਾ ਲੈ ਲੈ ਕੇ ਪੈਸੇ ਦੇਣ ਡਏ, ਤੁਸੀਂ ਕਿਹੜੇ ਓਦਾਂ ਦੇਣ ਡਏ ਆ? ਦੱਸ, ਅਸੀਂ ਤੈਨੂੰ ਮੈਂ ਕਿਹਾ ਸੀ ਨਾ ਵੀ ਰੱਖ ਲੈ ਤੂੰ ਆਪਣੀਆਂ ਚੂੜੀਆਂ ਪੁੱਤ, ਤੇਰਾ ਚਾਚਾ ਗੁੱਸੇ ਹੁੰਦਾ, ਤੂੰ ਨਹੀਂ ਰੱਖੀਆਂ। ਹੁਣ ਅੱਜ ਕੱਲ ਤੇ ਪੈਸਾ ਕਿਤੇ ਹੈਗਾ ਵਾ? ਅੱਜ ਕੱਲ ਕਣਕਾਂ ਤੇ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਵਾ ਜੇ, ਤੇ ਫੇਰ ਕਿਤੇ ਜਾ ਕੇ ਮੰਡੀਆਂ ਚੋਂ ਪੈਸੇ ਮਿਲਣੇ ਆੜ੍ਹਤੀਆਂ ਕੋਲੋਂ, ਤੇ ਪੈਸਾ ਕਿੱਥੋਂ ਆਵੇ? ਤੇ ਉਹ ਤੇ ਚਲੋ ਉਹ ਗੱਲ ਰੱਬ ਦੀ ਕੀਤੀ ਵੀ ਹੁਣ ਸਾਡਾ ਕੋਈ ਹੈ ਨਹੀਂ, ਤੇ ਪੈਸਾ ਚੱਲ ਹੈਗੇ ਆ ਚਾਰ ਸਾਡੇ ਕੋਲ, ਤੇ ਅਸੀਂ ਆਖਿਆ ਚੱਲ ਅਸੀਂ ਜਿੰਨੇ ਜੋਗੇ ਹੈਗੇ ਬਾਂਹ ਫੜਾਂਗੇ। ਉਹਨੇ ਆਪ ਤੇ ਦੇਣੇ ਨਹੀਂ ਬਲਜੀਤ ਨੇ, ਤੇ ਸਾਨੂੰ ਉਹ ਟਿਕਣ ਨਹੀਂ ਦਿੰਦੀ, ਪੈਸੇ ਦੇਣ ਨਹੀਂ ਦਿੰਦੀ ਕਿਸੇ ਨੂੰ, ਗੱਲਾਂ ਹੀ ਕਰੀ ਜਾਂਦੀ।
ਕੋਈ ਨਹੀਂ ਚਾਚੀ, ਪਤਾ ਹੀ ਹੁੰਦਾ ਵਾ ਬੰਦਾ ਵੀ ਹੁਣ ਜੇ ਤੁਸੀਂ ਮੇਰੇ ਦੁੱਖ 'ਚ ਕੰਮ ਆਉਣ ਡੇ ਆ ਤੇ ਕੋਈ ਗੱਲ ਨਹੀਂ, ਤੁਸੀਂ ਉਹ ਜੋ ਕਹਿੰਦੀ ਕਹਿੰਦੀ ਰਵੇ, ਸੋਨੇ ਨੂੰ ਕੀ ਕਰਨਾ ਮੈਂ।
ਚੱਟਣਾ ਥੋੜਾ ਵਾ, ਜੇ ਹੁਣ ਮੇਰਾ ਬੰਦਾ ਘਰ ਆ ਜਾਊਗਾ ਤੇ ਉਹ ਜੱਚਦਾ ਵਾ।
ਸਾਰਾ ਕੁਝ ਵਿੱਚੇ ਹੀ ਆ, ਸੋਨਾ ਵੀ ਬਣ ਜਾਣਾ, ਸਭ ਕੁਝ ਬਣ ਜਾਣਾ ਵਾ।
ਹਾਂ, ਬੰਦੇ ਤੋਂ ਬਿਨਾਂ ਤੇ ਮੈਂ ਕਹਿੰਨੀ ਕੁਛ ਵੀ ਨਹੀਂ ਚੰਗਾ ਲੱਗਦਾ, ਨਾ ਹੀ ਜੱਚਦਾ ਹੀ ਆ ਪਾਇਆ ਵੀ।
ਨਹੀਂ ਭਾਈ। ਸਹੀ ਗੱਲ ਵਾ।
ਲੋਕਾਂ ਦੀਆਂ ਗੱਲਾਂ ਹੋ ਜਾਂਦੀਆਂ ਵਾ ਸੌ।
ਤੂੰ ਨਾ ਟੈਨਸ਼ਨ ਲੈ, ਪੈਸਿਆਂ ਦੀ ਟੈਨਸ਼ਨ ਨਾ ਲੈ ਤੂੰ, ਤੇ ਮਨਜੋਤ ਦੀ ਵੀ ਨਾ ਲੈ। ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਸਾਰਾ ਕੁਝ ਪੈਸੇ ਨਾਲ ਚੱਲੀ ਜਾਂਦਾ ਅੱਜ ਕੱਲ, ਪੈਸੇ ਦੋ ਤੇ ਸਾਰੇ ਕੰਮ ਹੀ ਹੋਈ ਜਾਂਦੇ ਆ। ਤੇ ਇਹ ਹੁਣ ਜਿਹੜਾ ਆਟੇ ਨੂੰ ਪ੍ਰੇਥਣ ਲੱਗਣਾ ਸੀ ਨਾ, ਇਹ ਤੇ ਲੱਗਣਾ ਹੀ ਲੱਗਣਾ ਸੀ। ਤੈਨੂੰ ਵੀ ਪਤਾ ਵੀ ਇਹ ਕਦੋਂ ਦੀ ਗੱਲ ਤੁਰੀ ਸੀ। ਇੱਕ ਵਾਰ ਉਹਨਾਂ ਨੇ ਇਹ ਝਕਾਨੀ ਦੇ ਕੇ ਇਹਨੂੰ ਖੜਨਾ ਹੀ ਖੜਨਾ ਸੀਗਾ। ਤੇ ਕੋਈ ਗੱਲ ਨਹੀਂ, ਹੁਣ ਸਾਰਾ ਕੁਝ ਸਹੀ ਹੋ ਜਾਣਾ ਵਾ। ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਫੜ ਲਿਆਂਦਾ, ਸਾਨੂੰ ਵੀ ਪਤਾ ਲੱਗ ਗਿਆ ਲੈ ਗਏ ਆ। ਅੱਗੇ ਤੇ ਲੁਕ ਛੁਪ ਕੇ ਟਾਈਮ ਪਾਸ ਕੱਢਿਆ ਤੇ ਮਗਰ ਮਗਰ ਅਸੀਂ ਤੇ ਡਰਦਿਆਂ ਰਹਿਣਾ, ਪੁਲਿਸ ਨਾ ਆ ਜੇ, ਪੁਲਿਸ ਨਾ ਆ ਜੇ। ਉਹ ਕੰਮ ਜਿਹੜਾ ਹੋਣਾ ਹੋ ਗਿਆ, ਹੁਣ ਗਾੜੀ ਟੈਨਸ਼ਨ ਨੀ ਗੀ। ਗਾੜੀ ਹੁਣ ਪੈਸੇ ਦੀ ਗੱਲ ਵਾ, ਪੈਸਾ ਦੋ ਤੇ ਮੁੰਡਾ ਘਰ ਲਿਆਓ, ਤੇ ਉਹ ਕੰਮ ਹੀ ਕਰ ਲੈਣਾ ਵਾ। ਤੂੰ ਨਾ ਟੈਨਸ਼ਨ ਲੈ।
ਕੋਈ ਨੀ ਜੱਜਦੀ, ਪੈਸੇ ਦੀ ਨਹੀਂ ਕੋਈ ਵੀ ਗੱਲ ਹੁੰਦੀ, ਪੈਸੇ ਤੇ ਹੱਥਾਂ ਦੀ ਮੈਲ ਵਾ।
ਮੈਲ ਵਾ।
ਆਹੋ, ਤੇ ਜੇ ਪੈਸੇ ਦੇ ਲੈ ਕੇ ਵੀ ਆਉਂਦਾ ਨਾ ਘਰ, ਉਹਦੇ ਨਾਲ ਹੀ ਬਹਾਰਾਂ ਵਾ ਸਾਡੀਆਂ।
ਬਾਹਰ ਵਾ। ਤੇ ਕੋਈ ਨੀ, ਨਾਨੀ ਦੀ ਟੈਨਸ਼ਨ ਨਾ ਤੂੰ ਲੈ, ਮਨਜੋਤ ਆਉਂਦਾ ਨਾ ਘਰ, ਕੋਈ ਨੀ ਆਪਾਂ ਜਾਵਾਂਗੇ ਸਾਰੇ ਜਾਣੇ ਤੇ ਹਿਰਖ ਕਰ ਆਵਾਂਗੇ। ਹੁਣ ਆਪਣੇ ਵੱਸ ਦੀ ਗੱਲ ਨਹੀਂ ਕੋਈ ਵੀ। ਮੈਂ ਤਾਂ ਨਹੀਂ ਵੀ ਆ ਜਾ ਤੇਰੇ, ਮੈਂ ਦੋਹਰੇ ਆਖਣ ਡਈ ਆ।
ਨਾਨੀ ਦੀਆਂ ਵੀ ਨਾਨੀ ਦੀਆਂ ਵੀ ਗੱਲਾਂ ਹੀ ਚੇਤੇ ਰਹਿ ਜਾਣੀਆਂ। ਜਦੋਂ ਮੇਰੀ ਮੰਗਣੀ ਹੋਈ ਸੀਗੀ ਤੇ ਮੈਨੂੰ ਮਾਂ ਮੇਰੀ ਨੂੰ ਕਹਿੰਦੀ, ਹਾਏ ਹਾਏ ਕੁੜੀ ਉੱਥੇ ਕੰਮ ਕਰ ਲਿਆ ਕਰੂਗੀ, ਆਹ ਕਰ ਲਿਆ ਕਰੂਗੀ, ਬੜੀ ਮੇਰੀ ਤੇ ਕੁੜੀ ਧੀ ਮੇਰੀ ਲਾਡਲੀ ਆ, ਨਾਨਕੇ ਜਾਣਾ ਬੜਾ ਉਹਨੇ ਕਰਨਾ ਹਨਾ।
ਅੱਛਾ। ਹੂੰ।
ਤੇ ਹੁਣ ਅੱਜ ਮੈਂ ਨਾਨੀਏ ਤੂੰ ਵੀ ਚਲ ਗਈ ਆ, ਹੁਣ ਆ ਕੇ ਤੇ ਤੂੰ ਵੇਖ ਤੇ ਸਹੀ।
ਲੈ, ਇਹ ਚੱਲ ਵੇਖ ਮਹਾਰਾਣੀ ਸੁੱਤੀ ਓ।
ਹਾਏ ਹਾਏ, ਪੁਲਿਸ ਪੁਲਿਸ, ਹਾਏ ਹਾਏ।
ਲੈ, ਪੁਲਿਸ ਵਾਲਾ ਤੇਰੇ ਕੋਲੋਂ ਡਰਦਾ ਫਿਰਦਾ ਤੇ ਤੂੰ ਪੁਲਿਸ ਤੋਂ ਡਰੀ ਜਾ।
ਪੁਲਿਸ ਨੇ ਤੇ ਗੱਦੀ ਗੇੜੀ ਪਾ ਕੇ ਰੱਖਿਆ ਵਾ, ਤੇ ਜਿੰਨਾ ਮਰਜ਼ੀ ਸਾਡੇ ਘਰ ਪੁਲਿਸ ਵਾਲਾ ਵਾ। ਉਧਰ ਪੁਲਿਸ ਨੇ ਵਕਤ ਪਾਇਆ ਕਿ ਨਹੀਂ ਉਹਨਾਂ ਨੂੰ?
ਤੇ ਉਹਨੇ ਪੁਲਿਸ ਨੂੰ ਵਕਤ ਪਾਤਾ ਵਾ।
ਕੀ ਹੋਇਆ?
ਉਹ ਮੂਰਖ ਭੱਜ ਗਿਆ ਪੁਲਿਸ ਕੋਲੋਂ।
ਹਾਓ ਹਾਏ, ਹੁਣ?
ਹੁਣ ਕੀ, ਅੱਗੇ ਤੇ ਸਾਰੇ ਅਫਸਰਾਂ ਨਾਲ ਗੱਲਬਾਤ ਹੋਈ, ਜਾਨ ਇਹਦੀ ਛੁੱਟ ਜਾਣੀ, ਹੁਣ ਨਹੀਂ ਛੁੱਟਦਾ।
ਕੀ ਹੁਣ ਭਗੌੜਾ ਕਰਾਰ ਕਰ ਦੇਣਗੇ?
ਭਗੌੜਾ ਕਰਾਰ ਹੋ ਗਿਆ ਹੋਣਗੇ।
ਹਾਏ, ਤੇ ਫਿਰ ਕਿਸ ਤਰ੍ਹਾਂ ਗੱਲ ਬਣੂਗੀ ਹੁਣ? ਹੁਣ ਤੁਹਾਡਾ ਉੱਥੇ ਪੁਲਿਸ 'ਚ ਹੋਇਆਂ ਦਾ ਕੀ ਫਾਇਦਾ ਜੇ ਤੁਸੀਂ ਉਹਨੂੰ ਕੁਛ ਕਰ ਹੀ ਨਹੀਂ ਸਕਦੇ?
ਤੇ ਮੈਂ ਕੀ ਕਰਦਾ? ਮੈਂ ਕਿਹਾ ਸੀ ਪੁਲਿਸ ਦੇ ਵਿੱਚੋਂ ਭੱਜ ਜਾ ਉੱਥੋਂ। ਮੈਂ ਜਾਂਦਾ ਉੱਥੇ ਤੇ ਗੱਲਬਾਤ ਸਾਰੀ ਹੋਈ, ਪੇਸ਼ ਹੋਇਆ ਹੁੰਦਾ, ਇੱਕ ਅੱਧਾ ਦਿਨ ਉਹਨਾਂ ਰੱਖਣਾ ਤੇ ਕੰਮ ਨਿਬੜ ਜਾਣਾ ਸੀ।
ਮੈਂ ਨਹੀਂ ਮੰਨਦੀ, ਤੁਸੀਂ ਵੇਲੇ ਸਿਰ ਗਏ ਹੀ ਨਹੀਂ ਹੋਣੇ। ਕੀ ਪਤਾ ਕਿੱਥੇ ਰਾਹ 'ਚ ਲਿਆਰੀਆਂ ਲਾ ਕੇ ਬੈਠੇ ਹੋਣੇ ਆ, ਪੀਂਦੇ ਖਾਂਦੇ ਰਹੇ ਹੋਣੇ ਆ।
ਓਏ ਬਾਬਾ, ਜਦ ਮੈਂ ਥਾਣੇ ਪਹੁੰਚਿਆ ਉੱਥੇ ਜਾ ਕੇ ਮੈਂ ਪੁੱਛਿਆ ਕਿ ਬੰਦਾ ਜਿਹੜਾ ਲਿਆਂਦੇ ਕਿੱਥੇ? ਆਂਦੇ ਉਹ ਤੇ ਭੱਜ ਗਿਆ ਵਾ। ਸਾਰਾ ਥਾਣਾ ਉਹਨੂੰ ਲੱਭਣ ਦਿਆ ਵਾ ਹੁਣ। ਉਦੋਂ ਵੱਡੇ ਸਾਹਿਬ ਦਾ ਫੋਨ ਆ ਕੋਈ ਮੇਰੇ ਦੁਆਲੇ ਹੋ ਗਿਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕਰਾਂਗੇ ਕੀ। ਉਹ ਵਿਚਾਰੀ ਤਰਲੇ ਲੈਣ ਡਈ ਆ, ਰੋਣ ਡਈ ਆ, ਉਹਨੂੰ ਤੇ ਸਾਡੇ ਤੇ ਹੀ ਆਸਾਂ ਨਾ। ਇੱਕ ਤੇ ਮੈਨੂੰ ਤਰਸ ਬੜਾ ਆਉਣ ਡਿਆ, ਇੱਕ ਤੇ ਚਾਚੀ ਨੇ ਉਹਦਾ ਪੂਰਾ ਫਾਇਦਾ ਚੁੱਕਿਆ ਵਾ। ਜੇ ਉਹਦਾ ਆਦਮੀ ਵਿਚਾਰਾ ਭਗੌੜਾ ਹੋਇਆ ਫਿਰਦਾ ਵਾ ਤੇ ਉਹਦੀਆਂ ਚੂੜੀਆਂ ਲਵਾ ਕੇ ਰੱਖ ਲਈਆਂ ਤੇ ਪੈਸੇ ਉਹਨੂੰ ਦੇਈ ਜਾਂਦੀ ਆ, ਤੇ ਜਿਹੜਾ ਮਾੜਾ ਮੋਟਾ ਉਹਦੇ ਕੋਲ ਸੋਨਾ ਨਾ ਉਹ ਵੀ ਉਹਨੇ ਲੈ ਲੈ ਰੱਖ ਲੈਣਾ ਵਾ। ਤੇ ਹੁਣ ਉੱਥੇ ਨੁੱਤੀਆਂ ਬੁੱਤੀਆਂ ਕਰਨ ਡਈ ਹੋਣੀ ਆ, ਆਂਦੀ ਹੋਣੀ ਆ ਵੀ ਮੈਂ ਹੀ ਆ ਤੇਰੀ ਹੇਜਲੀ, ਹੋਰ ਤੇ ਕੋਈ ਹੈ ਹੀ ਨਹੀਂ। ਹੁਣ ਮੈਨੂੰ ਤੇ ਉਸੇ ਵੇਲੇ ਘਲਾਤਾ ਮਗਰ।
ਉਹ ਬਲਜੀਤ, ਕੋਈ ਜੋ ਮਰਜ਼ੀ ਕਰੇ, ਜਦੋਂ ਮਨਜੋਤ ਨੂੰ ਮੈਂ ਉਹਨੂੰ ਕਿਹਾ ਸੀ ਮੈਂ ਤੈਨੂੰ ਪੇਸ਼ ਕਰਾ ਦਿੰਦਾ, ਉਦੋਂ ਮੇਰੇ ਆਖੇ ਲੱਗਾ ਨਹੀਂ। ਫਿਰ ਜੇ ਤੂੰ ਘਰ ਆਇਆ, ਤੂੰ ਇਹ ਨਹੀਂ ਦੱਸਿਆ ਕਿ ਮੈਂ ਘਰ ਆਇਆ ਕਿ ਨਹੀਂ ਆਇਆ। ਜੇ ਤੈਨੂੰ ਨਾ ਫੜ ਹੀ ਲਿਆ ਵਾ ਤੇ ਤੂੰ ਭੱਜ ਹੀ ਨਾ। ਜਦੋਂ ਮੈਂ ਉੱਥੇ ਬੈਠਾ ਵਾਂ, ਮੈਂ ਕਿਹਾ ਕਿ ਮੈਂ ਸਾਰਾ ਕੁਝ ਤੇਰਾ ਮਸਲਾ ਹੱਲ ਕਰੂੰਗਾ, ਪਰ ਇਹਨਾਂ ਦੇ ਪਤਾ ਨਹੀਂ ਦਿਮਾਗ 'ਚ ਕੀ ਚੱਲਦਾ ਵਾ।
ਤੇ ਹੁਣ ਫਿਰ ਕੀ ਬਣੂਗਾ?
ਹੁਣ ਬਣਨਾ ਕੀ, ਹੁਣ ਜਦੋਂ ਫੜਿਆ ਗਿਆ ਹੁਣ ਸਿੱਧਾ ਜੇਲ੍ਹ 'ਚ ਹੀ ਆ।
ਹੈਂ?
ਹੂੰ।
ਫਿਰ ਤੇ ਘਰ ਬਰਬਾਦ ਹੋ ਜਾਊਗਾ।
ਬਰਬਾਦ ਹੋ ਗਿਆ ਹੁਣ ਕਿ ਹੋਰ ਹੋਣਾ ਕਿੱਦਾਂ ਵਾ?
ਮੇਰੀ ਗੱਲ ਸੁਣੋ, ਹੱਥ ਪੱਲਾ ਮਾਰੋ, ਓਦਾਂ ਨਹੀਂ ਗੱਲ ਬਣਨੀ ਹੈਗੀ।
ਕਿਹਦੇ ਗਾੜੀ ਹੱਥ ਪੱਲਾ ਮਾਰਾਂ ਹੁਣ? ਕੀ ਦੱਸਾਂ? ਅਗਲਿਆਂ ਦੇ ਤੇਰਾ ਗੁਆਂਢੀ ਸੀ, 2 ਮਹੀਨੇ ਹੋ ਗਏ ਨੇ ਭੰਬਲ ਭੂਸੇ 'ਚ ਪਾਇਆ ਸਾਰੇ ਟੱਬਰ ਨੂੰ। ਜਿੰਨੀ ਪੁਲਿਸ ਵਾ ਸਾਰੀ ਇਹਦੇ ਮਗਰ ਹੀ, ਸਾਰੇ ਫੜੇ ਗਏ, ਇਹ ਇਕੱਲਾ ਨਹੀਂ ਕਾਬੂ ਆਉਂਦਾ। ਤੇ ਜੇ ਕਿਤੇ ਭੁੱਲਾ ਚੁੱਕਾ ਆ ਗਿਆ ਅੱਜ ਤਾਂ ਫੇਰ ਭੱਜ ਗਿਆ।
ਤੁਹਾਡੇ ਉੱਤੇ ਡੋਰੀਆਂ ਹੁਣ। ਉਹ ਵਿਚਾਰੀ ਤੁਹਾਡੇ ਤੇ ਕਿੰਨੀ ਆਸ ਲਾ ਕੇ ਬੈਠੀ, ਕਿੰਨੇ ਉਹ ਫੇਰੇ ਮਾਰਦੀ।
ਬਲਜੀਤ।
ਨਾਲ ਐਸੇ ਗੱਲ ਦਾ ਤੇ ਪਵਾੜਾ ਪਿਆ ਸੀ, ਸਮਰੀਤ ਆਖੀ ਜਾਂਦੀ ਤਾਊ ਪਾਪਾ ਨੂੰ ਪਤਾ ਸੀ। ਜਦੋਂ ਤੁਹਾਨੂੰ ਪਤਾ ਸੀ ਤੁਸੀਂ ਕੋਈ ਵੀ ਹੀਲਾ ਕਰ ਸਕਦੇ ਸੀ।
ਉਹ ਬਲਜੀਤ, ਮੈਨੂੰ ਉਹਨੇ ਕਲੀਅਰ ਇਹ ਥੋੜੀ ਦੱਸਿਆ ਕਿ ਡੈਡੀ ਇੱਥੇ, ਮੈਨੂੰ ਆਂਦੀ ਪਾਪਾ ਰਾਤੀ ਆਏ ਸੀ ਤੇ ਅਸੀਂ ਗੱਲਾਂ ਬਾਤਾਂ ਕਰਦੇ ਤਾਂ ਲੇਟ ਹੋ ਗਏ। ਮੈਂ ਕਿਹਾ ਚੱਲ ਗਿਆ ਹੁਣ, ਅੱਗੇ ਮੂੰਹ ਨੇਰੇ ਨਿਕਲ ਜਾਂਦਾ ਸੀ ਘਰੋਂ। ਮੈਨੂੰ ਇਹ ਥੋੜੀ ਦੱਸਿਆ ਕਿ ਡੈਡੀ ਘਰ ਵਾ ਇਸ ਵੇਲੇ। ਚਾਚਾ ਵੀ ਚੱਲਿਆ ਸੀ ਉੱਥੇ ਥਾਣੇ, ਮੈਂ ਕਿਹਾ ਮੁੜਿਆ ਹੁਣ।
ਕਸੂਰ ਵਿਚਾਰੇ ਦਾ ਕੋਈ ਨਹੀਂ, ਬੇਤੁਕਾ ਫੜਿਆ ਗਿਆ।
ਕਸੂਰ ਇਹਦਾ ਸਭ ਤੋਂ ਵੱਡਾ ਇਹ ਕਿ ਆਖੇ ਨਹੀਂ ਲੱਗਦਾ। ਜਦੋਂ ਉਹਨੂੰ ਪਹਿਲਾਂ ਸਮਝਾਈਦਾ ਕਿ ਢਾਣੀਆਂ 'ਚ ਨਾ ਫਿਰ, ਉਦੋਂ ਇਹ ਮੰਨਿਆ ਨਹੀਂ। ਜੇ ਹੁਣ ਮੈਂ ਉਦੋਂ ਕਿਹਾ ਮੈਂ ਪੇਸ਼ ਹੋ ਜਾ, ਉਦੋਂ ਨਹੀਂ ਮੰਨਿਆ, ਤੇ ਜੇ ਹੁਣ ਫੜਿਆ ਤੇ ਫੇਰ ਭੱਜ ਗਿਆ ਉੱਥੋਂ।
ਗੱਲ ਏਦਾਂ ਵਾ, ਆਟੇ ਨੂੰ ਪਲੇਥਣ ਲੱਗ ਗਿਆ ਵਾ। ਜਿੰਨਾ ਮਰਜ਼ੀ ਬੰਦਾ ਸੱਚਾ ਸੁੱਚਾ ਹੋਵੇ, ਆ ਜਦੋਂ ਇੱਕ ਦੋ ਜਣਿਆਂ ਨੂੰ ਤੁਰੇ ਫਿਰੇ ਨਾ, ਉਹ ਪੁਲਿਸ ਉਹਨਾਂ ਨੂੰ ਵੀ ਲਾ ਦਿੰਦੀ ਡੰਡ। ਉਹ ਗੱਲ ਹੋਈ ਨਾ ਉਹਦੇ ਨਾਲ।
ਤੇ ਹੋਰ।
ਤੇ ਕਿਸੇ ਨਾਲ ਤੇ ਤੁਰਨਾ ਫਿਰਨਾ ਵੀ ਨਹੀਂ, ਅੱਜ ਕੱਲ ਨੱਬਿਆਂ ਦਾ ਘਾਟਾ ਵਾ।
ਚੱਲ ਕੋਈ ਨਹੀਂ, ਹੁਣ ਵੇਖੀ ਜਾਓ ਜੋ ਹੋਊਗਾ। ਮੈਂ ਤਾਂ ਸਵੇਰੇ ਵੀ ਨਾਸ਼ਤਾ ਨਹੀਂ ਕੀਤਾ, ਜਾਂ ਰੋਟੀ ਪਕਾ, ਮੈਂ ਅੰਦਰ ਬਹਿਣ ਲੱਗਾ ਵਾਂ।
ਹਾਏ ਹਾਏ, ਭੁੱਖੇ ਹੀ ਆ ਗਏ ਆ। ਆ 100 ਹੋਟਲ ਆਉਂਦੇ ਰਾਹ ਦੇ ਵਿੱਚ।
ਹੋਟਲ ਆਉਂਦੇ, ਐਸਐਸਪੀ ਸਾਹਿਬ ਨੇ ਮੇਰੀ ਨੇਰੀ ਲਿਆਂਦੀ ਆ ਕਿ ਤੂੰ ਹੁਣ ਪਹਿਰਾ ਦੇ ਉੱਥੇ, ਉਹਨੂੰ ਫੜ ਜਿੱਦਾਂ ਮਰਜ਼ੀ। ਮੈਂ ਤਾਂ ਸੱਚੋ ਪੰਜ ਮੈਂ ਫੜਾਂ ਕਿ ਛੱਡਾਂ ਉਹਨੂੰ?
ਤੁਹਾਨੂੰ ਰੋਟੀਆਂ ਦੀ ਪਈ ਆ। ਅਗਲਿਆਂ ਦੇ ਘਰ ਪਤਾ ਨਹੀਂ ਚੁੱਲ੍ਹਾ ਬਲਿਆ ਕਿ ਨਹੀਂ ਬਲਿਆ।
ਤੇ ਹੁਣ ਦੱਸ ਮੈਂ ਭੁੱਖਾ ਮਰ ਜਾ? ਜਾ ਲੈ ਆ ਰੋਟੀ ਛੇਤੀ।
ਮੈਂ ਤਾਂ ਲੱਗਾ ਹਾਂ ਵਰਦੀ ਲਾਉਣ ਨੂੰ, ਚੇਤਾ ਆ ਗਿਆ ਕਿ ਮੈਂ ਫਰਲੋ 'ਚ ਹੀ ਆ, ਤੇ ਛੇਤੀ ਕਰਦੇ ਰੋਟੀ ਦਾ, ਪਤਾ ਨਹੀਂ ਕਿਹੜਾ ਫੋਨ ਆ ਜਾਣਾ ਕਦੋਂ।
ਫਰਲੋ ਚ ਵਾਂ? ਤੂੰ ਫਰਲੋ ਚ ਹੀ ਰਿਹਾ ਕਰ 24 ਘੰਟੇ। ਤੇਰੀ ਫਰਲੋ ਫੁਰਲੋ ਨੇ ਤੇਰੀ ਵਰਦੀ ਲਾਹ ਦੇਣੀ, ਸਸਪੈਂਡ ਕਰ ਦੇਣਾ ਤੈਨੂੰ।
ਉਹ ਚਾਚੀ, ਸ਼ੁਭ ਸ਼ੁਭ ਬੋਲਿਆ ਕਰ, ਮੈਂ ਚਾਅ ਨਾਲ ਨਹੀਂ ਆਇਆ, ਤੇਰੇ ਲਾਡ ਨੇ ਵਕਤ ਪਾਇਆ ਈ ਓ।
ਤੁਹਾਨੂੰ ਤੇ ਜੇ ਹੁਣ ਕੱਢਿਆ ਉੱਥੋਂ ਤਿਆਰ ਹੁੰਦੇ ਨੂੰ, ਤੂੰ ਉਸੇ ਵੇਲੇ ਫੇਰ ਮੁੜਦੇ ਪੈਰੀਂ ਆ ਗਿਆ।
ਤੇ ਮਨਜੋਤ ਦੇ ਪਾਏ ਪਵਾੜੇ ਜਿਹੜਾ ਮੈਂ ਭੱਜਾ ਫਿਰਨਿਆ ਵਾਂ, ਭੱਜ ਗਿਆ ਈ ਰਾਹ ਤੋਂ ਕੁਛ।
ਭੱਜ ਗਿਆ?
ਆਹੋ।
ਹੋਰ।
ਚੱਲ ਚੰਗਾ ਹੋਇਆ ਸਗੋਂ ਭੱਜ ਗਿਆ ਤੇ ਉਹਨਾਂ ਛਿੱਤਰ ਤਾਂ ਨਾ ਖਾਊਗਾ।
ਹਾਏ। ਹੋਰ ਪਵਾੜੇ ਪੈ ਜਾਣੇ ਆ।
ਪਵਾੜੇ ਪਰ ਹੁਣ ਜਿੱਦਣ ਫੜਿਆ ਗਿਆ ਸਿੱਧਾ ਜੇਲ੍ਹ 'ਚ ਜਾਣਾ, ਥਾਣੇ ਨਹੀਂ ਰੱਖਦੇ ਇੱਕ ਮਿੰਟ ਵੀ ਅਗਲੇ ਨੂੰ।
ਜੋ ਇੱਕ ਵਾਰੀ ਭੱਜਣ ਦੀ ਸਜ਼ਾ ਬੜੀ ਲੱਗਦੀ ਹੈ ਚਾਚੀ ਜੀ, ਤੁਹਾਨੂੰ ਵੀ ਨਹੀਂ ਪਤਾ।
ਅੱਗੇ ਭਗੌੜਾ ਕਰਾਰ ਦਿੱਤਾ ਇਹਨਾਂ ਨੇ, ਇਕੱਲਾ ਹੀ ਇਹੋ ਮਿਲਖਾ ਸਿੰਘ ਬਣਿਆ ਵਾ।
ਹਾਂ ਤੇ ਤੂੰ ਕਿਉਂ ਨਹੀਂ ਫਿਰ ਮਗਰ ਗਿਆ ਗਾਂਹ ਉੱਥੇ?
ਕਿੱਥੇ ਜਾਂਦਾ?
ਤੂੰ ਆਪੇ ਲੱਭਦਾ, ਤੂੰ ਘਰ ਨੂੰ ਚ ਫਰਲੋ ਚ ਆ ਗਿਆ ਵਾ। ਉਹ ਗੱਲ ਕਿ ਤੈਨੂੰ ਉੱਪਰਲੇ ਪੈਸੇ ਤੈਨੂੰ ਪਚਦੇ ਨਹੀਂਗੇ।
ਉਹ ਚਾਚੀ, ਕਿੱਥੇ ਲੱਭਾਂ? ਮੈਨੂੰ ਦੱਸ ਕੇ ਜਾ ਕਿ ਮੈਂ ਕਿੱਥੇ ਚੱਲਿਆ ਵਾਂ, ਕਿਵੇਂ ਕਿੱਧਰ ਨੂੰ ਨਿਕਲ ਗਿਆ।
ਚਾਚੀ, ਚੜੇ ਘੋੜੇ ਸਵਾਰ ਆਈ ਆ, ਚੱਜ ਦੀ ਗੱਲ ਕੋਈ ਨਹੀਂ ਕੀਤੀ, ਕੋਈ ਚੱਜ ਦੀ ਗੱਲ ਹੀ ਕਰ ਲਿਆ ਕਰ।
ਹੁਣ ਚਾਚਾ ਖਲੋਤਾ ਹੀ ਉੱਥੇ, ਉਹਨੂੰ ਮੈਂ ਕਹਿ ਕੇ ਆਇਆ।
ਇਹਦੀਆਂ ਗੱਲਾਂ ਦਾ ਜਵਾਬ ਦਿੱਤਾ ਵਾ ਜਦੋਂ ਫਰਲੋ ਫਰਲੋ ਦੱਸਦਾ, ਮੈਂ ਤਾਂ ਹੀ ਆਖਿਆ ਵੀ ਤੇਰੀ ਵਰਦੀ ਲੱਥ ਜਾਣੀ ਆ। ਹੋਰ ਮੈਂ
ਜਦੋਂ ਮੈਂ ਕੋਈ ਗੱਲ ਕਰਾਂ ਨਾ, ਗੁੱਸਾ ਬਹੁਤ ਲੱਗਦਾ, ਚਾਚੇ ਤੱਕ ਗੱਲਾਂ ਪਹੁੰਚਦੀਆਂ ਵਾ, ਤੇ ਜਦੋਂ ਤੁਸੀਂ ਕਰੋ, ਤੁਸੀਂ ਵੱਡੇ ਆ, ਤੁਸੀਂ ਜੋ ਮਰਜ਼ੀ ਕਹਿ ਸਕਦੇ ਆ ਭਲਾ।
ਨਹੀਂ ਭੈਣਾ, ਅਸੀਂ ਤੈਨੂੰ ਬਚਾਉਣ ਦੀਆਂ ਗੱਲਾਂ ਕਰਦੇ ਵੀ ਹੁਣ ਕੱਢਿਆ ਤੇ ਫੇਰ ਆ ਗਿਆ, ਨਾਲੇ ਹੋਰ ਬਿਪਤਾ ਪੈ ਗਈ, ਉਹ ਮਨਪ੍ਰੀਤ ਦੀ ਨਾਨੀ ਮਰ ਗਈ ਉਹ।
ਲਾ ਲਾ।
ਹਾਏ, ਸਾਰੀਆਂ ਬਿਪਤਾ ਮਨਪ੍ਰੀਤ ਤੇ ਪੈਣ ਡਈਆਂ ਵਾ ਹੁਣ ਫਿਰ।
ਹੁਣ ਰੋਣ ਡਈ ਸੀ ਬੈਠੀ ਕਿ ਮੈਂ ਤੇ ਫੇਰ ਗਈ ਜੀ ਭੈਣਾਂ ਵਾਂਗੂ ਵੇਖਾਂ ਤੇ ਕਦੀ ਕੋਈ ਗੱਲਾਂ ਕਦੀ ਕੋਈ ਨਾਨੀ ਦੀਆਂ ਕਰ ਕਰ।
ਹੁਣ ਜਾਣਾ ਪਊਗਾ ਉੱਥੇ ਵੀ।
ਨਾ ਤੇ ਹੁਣ
ਕਿੱਥੇ ਜਾਣਾ ਵਾ? ਉਹਦੀ ਹੁਣ ਵਿਚਾਰੀ ਦੀ ਮਾਂ ਨੇ ਕਿਤੇ ਆਖਿਆ ਵੀ ਤੂੰ ਆਪਣੇ ਘਰ ਦਾ ਹੀ ਕੰਮ ਸੂਤਰ ਰੱਖ, ਕੋਈ ਗੱਲ ਨਹੀਂ।
ਤੇ ਜਾਇਆ ਕਿੱਥੋਂ ਜਾਣਾ ਵਾ? ਉਧਰ ਏਡਾ ਜਿਹੜਾ ਪਵਾੜਾ ਪਿਆ, ਉਹਦਾ ਕੀ ਕਰਨਾ?
ਇਹ ਬੜਾ ਜੱਬ ਤਗੜਾ। ਹੁਣ ਮੈਂ ਚਾਚੇ ਨੂੰ ਵੀ ਕਹਿ ਕਹਿ ਕੇ ਆ ਜਾ, ਮੈਂ ਤੂੰ ਨਾ ਥਾਣੇ ਚੱਲ ਜੀਂ ਕਿਤੇ ਹੁਣ।
ਉਹ ਨਾ ਨਾ।
ਉਹ ਕਿੱਥੇ ਸੱਚ, ਉਹ ਇੰਨੇ ਪੈਸੇ ਉਹ ਲੈ ਕੇ ਗਿਆ ਵਾ।
ਉਹਨੂੰ ਵੀ ਕਹਿ ਬਹਿ ਜਾ ਮੋਟਰਸਾਈਕਲ ਮਗਰ, ਉਹ ਵੀ ਕਹਿੰਦਾ ਮੈਂ ਆ ਜਾਊਂਗਾ, ਜਾ ਤੂੰ। ਉਹਨੂੰ ਵੀ ਆਦਤ ਪਈ ਆ ਸੈਰ ਕਰਨ ਦੀ।
ਹੁਣ ਤੁਰ ਕੇ ਆਉਣ ਡਿਆ ਵਾ।
ਸਵਾਦ ਲੈਣੇ ਲੋਕ ਆਹੋ, ਸਵਾਦ ਲੈਣੇ ਲੋਕਾਂ ਨੂੰ ਗੱਲਾਂ ਬਾਤਾਂ ਕਰਨ ਦੇ ਨੂੰ ਰਾਹ ਜਾਂਦੇ ਨੂੰ।
ਮੈਂ ਤੇ ਆਖਿਆ ਘਰੇ ਉਹ ਮੰਨੇ ਦੇ
ਤੁਸੀਂ ਨਾ ਉਹਨੂੰ ਨਾ ਮਾੜਾ ਚੰਗਾ ਬੋਲਿਆ ਕਰੋ, ਸਿਆਣਾ ਬਿਆਣਾ ਤੁਹਾਡੇ ਪਿਓਾਂ ਦੇ ਸਮਾਨ ਵਾ।
ਪਿਓਾਂ ਦੇ ਸਮਾਨ ਹੀ ਆ।
ਤੇ ਜੇ ਪਿਓ ਦਾ ਸਮਾਨ ਤੇ ਕਿਹਾ ਵੀ ਬਹਿ ਜਾ ਮੋਟਰਸਾਈਕਲ, ਬੈਠਾ ਕਿਉਂ ਨਹੀਂ?
ਅਸੀਂ ਕਿਹੜਾ ਕਿਹਾ ਮਾੜਾ ਚੰਗਾ? ਪੈਸੇ ਲੈ ਕੇ ਸੋ ਘਰ ਆਓ, ਜੇ ਕੋਈ ਲਟੇਰਾ ਲਟੇਰਾ ਪੈ ਗਿਆ ਤੇ ਫਿਰ ਜ਼ਰੂਰ ਆ
ਫਿਰ ਸਿਆਪਾ ਮੇਰੇ ਪਰ, ਫਿਰ ਤੂੰ ਨਾ ਮੇਰਾ ਹੀ ਲਾਉਣਾ।
ਚੰਗਾ ਹੋਇਆ ਨਹੀਂ ਦਿੱਤੇ ਗਏ ਪੈਸੇ, ਭੱਜ
ਧੌਣ ਦੇ ਵਿੱਚ।
ਆਹੋ।
ਗਿਆ ਵਾ, ਤੇਰੀ ਜੇਬ 'ਚ ਪੈ ਜਾਣੇ ਨਹੀਂ।
ਆਹੋ, ਮੇਰੀ ਜੇਬ 'ਚ ਬਹਿਣੇ ਗਾੜੀ ਮੈਨੂੰ ਬਹੁਤ ਫੜਾਉਂਦੇ ਹੋ ਤੁਸੀਂ ਲਿਆ ਲਿਆ ਕੇ। ਇੱਕ ਆ ਮਾਤਾ ਨੇ ਬੜਾ ਦੁਖੀ ਦਾ ਜਿਹੜਾ ਨੇ ਮੇਰੀ ਜੇਬ 'ਚ ਪਰ ਦੱਸ ਮੈਨੂੰ ਦੇ ਕੇ ਜਾਂਦੀ ਹੈ।
ਵੇਖਿਆ? ਪਤਾ ਕੀ ਆ, ਨਿਆਣਾ ਨਹੀਂ ਕੋਈ ਹੈਗਾ, ਜੋ ਮਰਜ਼ੀ ਅਨਾਪ ਸ਼ਨਾਪ ਬੋਲੀ ਜਾਣਾ ਕਿਸੇ ਦੇ ਨਿਆਣੇ ਬਾਰੇ, ਉਹ ਕਿਤੇ ਆਪਣਾ ਨਿਆਣਾ ਹੋਵੇ ਤੇ ਦੁੱਖ ਲੱਗੇ ਵੀ ਕਿਸੇ ਨੂੰ ਏਦਾਂ ਮਾੜੀ ਚੰਗੀ ਨਹੀਂ ਕਹੀਦੀ।
ਇਹਨਾਂ ਨੂੰ ਬਸ ਮੈਂ ਹੀ ਰੜਕਦਾ ਸਾਰਾ ਉਹਨਾਂ ਸ਼ਰੀਕੇ 'ਚ ਲਾ ਕੇ ਛੱਡ। ਤੂੰ ਵੀ ਲਿਆ ਰੋਟੀ ਖਾ ਕੇ ਮੈਂ ਵੀ ਨਿਕਲਾਂ ਇੱਥੋਂ ਕੇ ਪਾਸੇ ਨੂੰ।
ਚਲੋ ਚਲੋ।
ਈ ਸ਼ਾਬਾਸ਼। ਬਲਜੀਤ ਨੂੰ ਬੂਟੇ ਲਾਉਂਦਾ ਬੜਾ ਸ਼ੌਂਕ ਹੀ ਤੇ ਪਾਣੀ ਨਹੀਂ ਪਾਉਣਾ ਟਾਈਮ ਨਾਲ ਕਿਤੇ। ਨਾ ਮੁੰਡੇ ਨੂੰ ਡਾਹੁਣਾ ਹੁੰਦਾ, ਇੰਨੇ ਮਹਿੰਗੇ ਭਾਅ ਦੇ ਬੂਟੇ ਲਵਾ ਲੈਂਦੀ ਆ, ਮੁੜ ਕੇ ਪਾਣੀ ਦਾ ਸਹਾਨ ਮੈਨੂੰ ਕਰ ਛੱਡਣਾ ਹੁੰਦਾ ਵਾ।
ਓਏ ਆਹ ਕੀਹਦਾ ਆ ਗਿਆ ਹੁਣ? ਅੱਛਾ, ਹੈਲੋ। ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ। ਅੱਛਾ, ਆ ਗਏ ਜੇ? ਹਾਂ, ਜਿਹੜਾ ਨਿੰਬੂਆਂ ਦਾ ਬਾਗ, ਉਹਦੇ ਲਾਗੇ ਆ ਜਾਓ। ਹਾਂਜੀ ਹਾਂਜੀ, ਆ ਗਿਆ, ਮੈਂ ਵੀ ਘਰੇ ਹੀ ਆ। ਠੀਕ ਹੈ ਜੀ। ਲੈ ਆ ਮਿੱਤਰਾ, ਬਣ ਗਈ ਉਹ ਗੱਲ, ਹੋ ਗਈ ਹੁਣ ਪੈਸੇ ਹੀ ਪੈਸੇ ਕੋਲ। ਚੱਲ ਜਾ ਕੇ ਲੈ ਕੇ ਆਈਏ ਹੁਣ।
ਹੈਂ, ਇਹ ਕਾਲੇ ਕਾ ਰਿਸ਼ਤੇਦਾਰ ਕੀ ਕਰਨ ਡਿਆ ਇੱਧਰ? ਲੈ, ਉਹ ਰਘਬੀਰ ਵੀ ਤੁਰਿਆ ਆਉਣ ਡਿਆ ਈ ਉੱਧਰੋਂ। ਇਹ ਦਾਲ 'ਚ ਕਾਲਾ ਵਾ ਲੱਗਦਾ ਕੁਛ, ਕਿਉਂਕਿ ਰਘਬੀਰ ਨੇ ਜੇ ਮਿਲਣਾ ਸੀ ਤੇ ਉਹਨੇ ਸਿੱਧਾ ਘਰੇ ਕਹਿਣਾ ਸੀ ਵੀ ਘਰੇ ਆ ਜਾ, ਤੇ ਇੱਥੇ ਖਲੋਤਾ ਏ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਹੋਰ ਤੁਹਾਨੂੰ ਰਿਕੁਐਸਟ ਕੀਤੀ, ਜਿਹੜੀ ਬੇਨਤੀ ਕੀਤੀ।
ਉਹ ਕੰਮ ਤੁਹਾਡਾ ਹੋ ਗਿਆ ਹੁਣ ਸਮਝੋ।
ਵੇਖ ਲਓ, ਸਾਡੀਆਂ ਤੇ ਆਸਾਂ ਤੁਹਾਡੇ ਤੇ ਸਿਰ ਤੇ ਹੀ ਆ ਹੁਣ।
ਮੈਂ ਨਾ, ਤੁਸੀਂ ਨਿਸ਼ਚਿੰਤ ਰਹੋ। ਸਾਰਾ ਕੰਮ ਹੋ ਗਿਆ ਵਾ, ਮਨਜੋਤ ਨੂੰ ਅੱਜ ਭਜਾਤਾ ਵਾ।
ਅੱਛਾ।
ਜਿੱਦਾਂ ਜਿੱਦਾਂ ਪਲਾਨ ਬਣਾਏ, ਸਕਸੈਸਫੁਲ ਹੋ ਗਿਆ ਸਾਰਾ ਕੁਝ ਹੀ।
ਅੱਛਾ।
ਹੁਣ ਸਾਰਾ ਸ਼ੱਕ ਜਿਹੜਾ ਵਾ ਮਨਜੋਤ ਤੇ ਚੱਲ ਜਾਣਾ ਵਾ।
ਤਾਂ ਧੰਨਵਾਦ ਤੁਹਾਡਾ, ਜੇ ਏਦਾਂ ਹੋ ਜੇ ਤੇ ਸਾਡੇ ਬੰਦੇ ਬਰੀ ਹੋ ਜਾਣ ਕਿਤੇ।
ਤੁਹਾਡੇ ਬੰਦੇ ਬਸ ਪੰਜਾਂ ਸੱਤਾਂ ਨੇ ਸਾਰੇ ਬਰੀ ਕਰਾ ਦੇਣੇ ਆ।
ਸਾਡਾ
ਕੇਸ ਹੀ ਸਾਰਾ ਮਨਜੋਤ ਤੇ ਪਾ ਦੇਣਾ ਵਾ ਆਪਾਂ ਹੁਣ।
ਅੱਛਾ, ਸਾਰਾ ਪੈ ਜਾਊਗਾ ਇੱਥੇ?
ਸਾਰਾ ਸਾਰਾ ਹੀ ਜੀ।
ਅੱਛਾ।
ਤੇ ਜਿਹੜੀ ਤੁਹਾਨੂੰ ਰਿਕੁਐਸਟ ਕੀਤੀ ਸੀ।
ਉਹ ਵੀ ਤੁਹਾਨੂੰ ਮੈਂ, ਐਡਵਾਂਸ ਲਓ ਤੁਸੀਂ ਥੋੜਾ ਬਹੁਤਾ ਮੇਥੋਂ, ਬਾਕੀ ਤੁਹਾਡੇ ਦਫ਼ਤਰ ਪਹੁੰਚਾ ਦਾਂਗਾ। ਆ ਜਨਾਬ, ਇਹ ਆ ਵੀ ਸਭ ਕੁਝ ਵੇਚ ਵੱਟ ਕੇ ਤੁਹਾਨੂੰ ਦੇਣ ਡਏ ਆ, ਸਾਡਾ ਕੰਮ ਹੋਣਾ ਚਾਹੀਦਾ ਸਾਡਾ।
ਨਹੀਂ, ਆਹ ਟਿਫਨ ਨਾਲ ਤਾਂ ਗੱਲ ਨਹੀਂ ਬਣਨੀ।
ਇਹ ਤੇ ਟਿਫਨ ਨਾਲ ਸਮਝੋ, ਸਭ ਕੁਝ ਟਿਫਨ ਦੇ ਵਿੱਚ ਹੀ ਹੈ।
ਇਹ ਤੁਹਾਡਾ ਬਰੀਫਕੇਸ ਦੀ ਗੱਲ ਹੋਈ ਪੂਰੇ ਦੀ।
ਉਹ ਤੁਹਾਡਾ ਦਫ਼ਤਰ ਪਹੁੰਚਾ ਦਾਂਗੇ ਮਹਾਰਾਜ।
ਦਫ਼ਤਰ ਨਹੀਂ ਗਾ ਪਹੁੰਚਾਉਣਾ।
ਹਾਂ, ਉਹ ਜਿੱਥੇ ਤੁਸੀਂ ਦੱਸ ਦੋਗੇ ਉੱਥੇ ਪਹੁੰਚਾ ਦਾਂਗੇ।
ਬਸ ਤੁਹਾਨੂੰ ਮੈਂ ਲੋਕੇਸ਼ਨ ਭੇਜ ਦੂੰਗਾ ਤੇ ਉੱਥੇ ਹੀ ਆ ਜਾਇਓ ਤੁਸੀਂ।
ਉੱਥੇ ਹੀ ਆ ਜਾਵਾਂਗੇ।
ਹਾਂਜੀ, ਤੇ ਬਸ ਤੁਸੀਂ ਚਿੰਤਾ ਨਾ ਕਰਿਓ, ਬਸ ਦੋਵਾਂ ਚੌਹਾਂ ਦਿਨਾਂ 'ਚ ਬੰਦੇ ਤੁਹਾਡੇ ਬਰੀ ਹੋ ਜਾਣੇ ਸਾਰੇ।
ਧੰਨਵਾਦ ਤੁਹਾਡਾ, ਵੇਖੋ ਤੁਹਾਡੇ ਤੇ ਆਸਾਂ ਵਾ ਜਨਾਬ।
ਮੈਂ ਨਾ, ਤੁਸੀਂ ਚਿੰਤਾ ਨਾ ਕਰੋ ਤੇ।
ਤੁਹਾਡੇ ਤੇ ਵਿਸ਼ਵਾਸ ਕੀਤਾ ਵਾ।
ਤੇ ਚਲੋ ਮੈਂ ਤੁਹਾਨੂੰ ਫੋਨ ਕਰੂੰਗਾ, ਫਿਰ ਬਹਿਨੇ ਆ ਕਿਤੇ।
ਚਲੋ ਕੋਈ ਨਹੀਂ, ਬਾਹਰ ਹੀ ਕਰੇ ਹੈਂ।
ਠੀਕ ਠੀਕ ਆ ਜੀ।
ਓਕੇ, ਧੰਨਵਾਦ ਤੁਹਾਡਾ।
ਓਕੇ ਜੀ, ਓਕੇ।
ਲੈ ਰਘਬੀਰ ਸਿਆਂ, ਅੱਗੇ ਤੇ ਮੈਨੂੰ ਝੂਠਾ ਪਾ ਦਿੰਦਾ ਸੀ ਨਾ ਵੀ ਇਹ ਬੁੱਢੇ ਨੂੰ ਮੱਤ ਨਹੀਂ ਗੀ ਹੈਗੀ। ਟੈਕਨੋਲੋਜੀ ਦਾ ਜ਼ਮਾਨਾ ਵਾ, ਬੁੱਢੇ ਨੂੰ ਘੱਟ ਨਾ ਸਮਝੀਂ। ਤੇ ਹੁਣ ਮੈਂ ਤੇਰੀ ਫੋਟੋ ਖਿੱਚ ਲਈ ਆ ਨਾ ਹੁਣ ਪੈਸੇ ਲੈਂਦੇ ਦੀ। ਵੇਖ ਓਏ, ਕਿੱਡੀ ਤਗੜੀ ਯਾਰ ਮਾਰ ਕੀਤੀ ਓ। ਆਹਾ ਹਾ ਹਾ।